ਆ ਮੋਦੀ ਆਇਆ ਸੀ ਕਿ ਦਿਹਾੜੀ ਤੇ ਬੰਦੇ ਲਿਆਂਦੇ ਸੀ ਦਿਹਾੜੀ ਤੇ ਗੱਲ ਹੋਈ 400 ਰੁਪਏ ਦੀ ਅੱਛਾ ਸਵੇਰ ਤੇ ਗਿਆ ਸੀ ਇਹ ਹੁਣ ਛੱਡਿਆ ਹੀ 6 ਵਜੇ ਜੀ ਆਹ ਨੂੰ ਕਹਿੰਦੇ ਕਹਿੰਦੇ ਵੀਰੇ ਖੜੋ ਗਿਲਾ ਚੌਂਗ ਚ ਸੀ ਆਇਆ ਤੁਹਾਨੂੰ 3 ਘੰਟਾ ਬੀ ਖੜਿਆ ਨੂੰ ਜੀ ਮਤਲਬ ਸਵੇਰੇ ਇਹ ਕਹਿ ਕੇ ਗਏ ਸੀ ਵੀ ਤੁਹਾਨੂੰ 400 ਰੁਪਏ ਦਵਾਂਗੇ ਹਾਂਜੀ ਹਾਂਜੀ ਜੀ ਪਰ ਬੰਦੇ ਨੂੰ ਅਜੇ ਦਾ ਕੋਈ ਨਹੀਂ ਆਇਆ ਹੁਣ ਪਤਾ ਕੋ ਫੋਨ ਨਹੀਂ ਚੱਕ ਰਹੀ ਜੀ ਅੱਜ ਤੇ ਫੋਨ ਚੱਕਦੇ ਕਹਿੰਦੇ ਜੀ ਸਵੇਰੇ ਮਿਲਾਂਗੇ ਜੀ ਦਿਹਾੜੀ ਵੀ ਨਹੀਂ ਮਿਲੀ ਦਿਹਾੜੀ ਵੀ ਨਹੀਂ ਮਿਲੀ 400 ਰੁਪਏ ਦੱਬ ਗਏ ਕੈਦਰੀਵਾਲ ਸਾਹਿਬ 4-400 ਰੁਪਏ ਦੀ ਆੜੀ ਤੇ ਬੰਦੇ ਲਿਆਂਦੇ ਉਹ ਵੀ ਨਹੀਂ ਦਿੱਤੇ ਬਾਅਦ ਚ ਗੁਰੂ ਕਾ ਲੰਗਰ ਨਾ ਕਹੇ ਭਾਈ ਗੁਰੂ ਇਹ ਮਹਿਲਾ ਆਣਿਆਂ ਦਾ ਸ਼ਹਿਰ ਹੈ ਉਹ ਜਦੋਂ ਮੁਗਲਾਂ ਦਾ ਰਾਜ ਸੀ ਉਹ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਉਹ ਅੰਗਰੇਜ਼ਾਂ ਨਾਲ ਸੀ ਜਦੋਂ ਕਾਂਗਰਸ ਦਾ ਰਾਜ ਸੀ ਉਹ ਕਾਂਗਰਸ ਨਾਲ ਸੀ ਜਦੋਂ ਅਕਾਲੀ ਦਲ ਦਾ ਰਾਜ ਸੀ ਉਹ ਅਕਾਲੀਗਲ ਨਾਲ ਸੀ ਅੱਜ ਕੱਲ ਪਾਇ ਪਦ ਰਾਜ ਪਾਇ ਪਨਾਰ ਨੇ ਕਦੇ ਲੋਕਾਂ ਨਾਲ ਹੋਇਆ 25 ਮਈ ਨੂੰ ਦਿੱਲੀ 'ਚ ਵੋਟਾਂ ਹੋਈਆਂ ਨੇ ਦਿੱਲੀ 'ਚ ਕਿਨਾਰਾ ਚੱਲਿਆ ਕਿ 25 ਮਈ ਭਾਜਪਾ ਗਈ ਹਾਂਜੀ ਇਕਲੀ ਕਿਕਲੀ ਉਹ ਕਿਉਂ ਸੁਣਦੇ ਹਾਂ ਕਿਕਲੀ ਉਹਨਾਂ ਦੀ ਜਾਨ ਪਈ ਆ ਨਿਕਲੀ ਪੇ ਸਫਾਇਆ ਕਰਨ ਨੂੰ ਕਹਾਂ ਨਾ ਪਹਿਲਾਂ ਕੇਜਰੀਵਾਲ ਸਾਹਿਬ ਦੇ ਸਾਹਮਣੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਸਾਨੂੰ ਦੱਸੋ ਉਸ ਤੋਂ ਬਾਅਦ ਕਿੱਕਲੀ ਸੁਣਾਵਾਂਗਾ ਇਨਕਲਾਬ ਜੰਦਾਬਾਦ ਇਨਕਲਾਬ ਜੰਦਾਬਾਦ ਭਾਰਤ ਮਾਤਾ ਕੀ ਜੈ ਬੋਲੇ ਸੋਨਿਆ ਜੈ ਜੈ ਕਿੱਕਲੀ ਕਲੀਰ ਦੀ ਜੈ ਬੜੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਾਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਉਹ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ 'ਚ ਪਾਣੀ ਐ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਐ ਬੀਬਾ ਜੀ ਅੱਗੇ ਕਹਿੰਦੇ ਨੇ ਕਿ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਚਾਉਂਦੇ ਸੀ ਉਦੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ ਮੇਰਾ ਸੁੱਕੀ ਜਾਏ ਖੂਨ ਵੇ ਮੇਰਾ ਸੁੱਕੀ ਜਾਏ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੋਟੀ ਐ ਲਾਵਰ ਪਟਿਆਲੇ ਵਾਲੋ 4 ਤਰੀਕ ਤੋਂ ਬਾਅਦ ਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਸਦਾ ਲਈ ਇੱਕ ਹੋਰ ਗੱਲ ਮੈਂ ਕਰਨੀ ਤਾਂ ਦੇ ਕਾਰਡ ਕੱਟੂਗੀ ਉਹ ਭਰਾਵੋ ਅਸੀਂ ਤਾਂ ਕਾਰਡ ਵਧਾਉਣੇ ਨਹੀਂ ਅਸੀਂ ਤਾਂ ਨਮੀ ਕਣਕ ਦੇਣੀ ਹੈ ਜਿਹੜੀ ਕਣਕ ਮੇਰੇ ਘਰੇ ਆਉਂਦੀ ਹੈ ਉਹੀ ਗਰੀਬ ਦੇ ਘਰੇ ਜਾਊਗੀ ਕੋਈ ਸੁਸਤਰੀ ਵਾਲੀ ਗੱਲ ਨਹੀਂ ਕੋਈ ਕਾਰਡ ਨਹੀਂ ਕੱਟਿਆ ਜਾਊਗਾ ਕੋਈ ਬਲਕੇ ਜਿਨ੍ਹਾਂ ਦੇ ਕਾਰਡ ਹੈ ਨਹੀਂ ਉਹਨਾਂ ਨੂੰ ਬਿਨਾ ਕਾਰਡ ਤੋਂ ਵੀ ਅਸੀਂ ਉਹਨਾਂ ਦੇ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਸੌਜੇ ਇੱਕ ਮੇ ਹੋ ਸਕਦਾ ਪੰਜਾਬ ਦੀ ਧਰਤੀ ਪੂਰੇ ਦੇਸ਼ ਨੂੰ ਰੋਟੀ ਖਵਾਉਂਦੀ ਐ ਪੇਟ ਭਰਦੀ ਐ ਕਾਰਨ ਕੀ ਐ ਉਹਨਾਂ ਦਾ ਜਿਹੜਾ ਮਾਲਕ ਅਖਬਾਰ ਦਾ ਉਹ ਸ਼ੀਤਾਂ ਦੇ ਕਫਣਾ ਚੋਂ ਪੈਸੇ ਖਾ ਗਿਆ ਉਹਦੀ ਜਾਂਚ ਜਾਰੀ ਐ ਬਸ ਆ ਦੇਖਣਾ ਇਹ ਸਾਰਿਆਂ ਨੂੰ ਦੱਸਿਓ ਇਹੋ ਜਿਹੇ ਅਫਵਾਹਾਂ ਦੇ ਪਿੱਛੇ ਨਹੀਂ ਲੱਗਣਾ ਸਾ 1.5 ਸਾਲ ਹੋ ਗਿਆ ਆਪਣੇ ਵਿਰੁੱਧ ਲਿਖਦੇ ਨੂੰ ਆਪਾਂ ਨੇ ਕੋਈ ਪੰਜਾਬ ਦੇ ਵਿਰੁੱਧ ਕੋਈ ਕੰਮ ਕੀਤਾ ਕੋਈ 1 ਰੁਪਏ ਦੀ ਮੇਰੇ ਤੇ ਹਰਬਿੰਦ ਕੇਜਰੀਵਾਲ ਤੇ ਕੋਈ ਇਲਜ਼ਾਮ ਲਾ ਦਿਓ ਨਾ ਅਸੀਂ ਕੰਮ ਕਰਦੇ ਆ ਸਕੂਲਾਂ ਦੇ ਅਸੀਂ ਕੰਮ ਕਰਦੇ ਆ ਹਸਪਤਾਲਾਂ ਦੇ ਬਿਜਲੀਆਂ ਦੇ ਥਰਮਲ ਪਲੈਂਟ ਨਵੇਂ ਖਰੀਦ ਲਏ ਸੋ ਵੀਰੋ ਏਕਾ ਰੱਖਿਓ ਆ ਇੱਕ ਦੋ ਦਿਨਾਂ ਦੇ ਵਿੱਚ ਇੱਕ ਇਹ ਜੀਆਂ ਭੜਕਾਉ ਖਬਰਾਂ ਛਾਪਣਗੇ ਮੈਨੂੰ ਪਤਾ ਲੱਗਿਆ ਕਿ ਤੁਹਾਨੂੰ ਪੈਸੇ ਵੰਡਣਗੇ ਜੇ ਪੈਸੇ ਤੁਸੀਂ ਲੈ ਕੇ ਆਏ ਮੇਰੀ ਹੱਥਵੰਕੇ ਬੇਨਤੀ ਹੈ ਲక్ష్ਮੀ ਮੋੜੀ ਦੀ ਨਹੀਂ ਹੁੰਦੀ ਮਨਾ ਨਾ ਕਰਿਓ ਔਰ ਐ ਕਰ ਦਿਓ ਵੀ ਵੀ ਹਾਂ ਤੇ ਇੱਕ ਤਰੀਕ ਨੂੰ ਕਰ ਦਿਓ ਵੀ ਹਾਂ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ ਬਾਕੀ ਨੂੰ ਮਾਫ ਸਮਝ ਗਏ ਬਹੁਤ ਸਮਝਦਾਰ ਲੱਗ ਕਾ ਬਹੁਤ ਸਮਝਦਾਰ ਲੱਗ ਕਾ ਉਹ ਥੋੜੇ ਹੀ ਨੇ ਇਹਨਾਂ ਨੇ ਕਿਰ ਨਰਮਾ ਵੇਚਾ ਫੁੱਦਾਓ ਦੋ ਨਾਰੇ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਬੋਲੇ ਸੋਨਿਹਾਲ ਜਿੰਦਾਬਾਦ ਰਹੋ ਆਬਾਦ ਰਹੋ ਲਵ ਯੂ ਆਲ ਬਸਦੇ ਰਹੋ